ਰਾਤ ਦੇ ਦਸ ਵੱਜ ਚੱਲੇ ਸੀ। ਹੋਟਲ ਰਾਇਲ ਗੈਲੈਕਸੀ ਵਿੱਚ ਅਜੇ ਵੀ ਪੂਰੀ ਰੌਣਕ ਬਣੀ ਹੋਈ ਸੀ। ਇਹ ਸ਼ਹਿਰ ਦਾ ਮਹਿੰਗਾ ਹੋਟਲ ਸੀ। ਇੱਥੇ ਹਮੇਸ਼ਾ ਵੱਡੇ ਲੋਕ ਹੀ ਆਉਂਦੇ ਸੀ। ਇੱਥੇ ਵੱਡੇ ਬਿਜ਼ਨਸਮੈਨ ਵੱਡੀਆਂ ਗੱਡੀਆਂ ਵਿੱਚ ਅਕਸਰ ਇਸ ਹੋਟਲ ਵਿੱਚ ਰਾਤ ਕੱਟਣ ਲਈ ਆਉਂਦੇ ਸਨ। ਹੋਟਲ ਵਿੱਚ ਚਮਕਦਾ ਫਰਸ਼ ਤੇ ਝੂਮਰ ਦੀ ਰੌਸ਼ਨੀ ਇਸ ਹੋਟਲ ਨੂੰ ਹੋਰ ਵੀ ਬਹੁਤ ਖੂਬਸੂਰਤ ਬਣਾਉਂਦੀ ਸੀ। ਇਸ ਹੋਟਲ ਵਿੱਚ ਇੱਕ ਸਧਾਰਨ ਮੁੰਡਾ ਕਮਲ ਵੇਟਰ ਦਾ ਕੰਮ ਕਰਦਾ ਸੀ। ਕਮਲ ਦਾ ਸੁਭਾਅ ਬਹੁਤ ਵਧੀਆ ਸੀ। ਉਹ ਪੂਰੀ ਮਿਹਨਤ ਤੇ ਲਗਨ ਨਾਲ ਇਸ ਹੋਟਲ ਵਿੱਚ ਕੰਮ ਕਰਦਾ ਸੀ। ਕਮਲ ਇੱਕ ਇਮਾਨਦਾਰ ਇਨਸਾਨ ਸੀ। ਉਹ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਇਸ ਹੋਟਲ ਵਿੱਚ ਹੀ ਕੰਮ ਕਰਦਾ ਸੀ। ਉਹ ਗਾਹਕਾਂ ਨੂੰ ਖਾਣਾ ਪਰੋਸਦਾ ਸੀ, ਨਾਲੇ ਗੰਦਾ ਟੇਬਲ ਸਾਫ਼ ਕਰਦਾ ਸੀ ਤੇ ਬਰਤਨ ਸਾਫ਼ ਕਰਦਾ ਸੀ। ਪਰ ਉਸ ਦੀਆਂ ਅੱਖਾਂ ਵਿੱਚ ਅਜੀਬ ਹੀ ਚਮਕ ਸੀ। ਉਸ ਦੀਆਂ ਅੱਖਾਂ ਦੀ ਚਮਕ ਤੋਂ ਉਹ ਆਮ ਇਨਸਾਨ ਨਹੀਂ ਲੱਗਦਾ ਸੀ। ਉਸ ਨੂੰ ਦੇਖ ਕੇ ਲੱਗਦਾ ਸੀ ਕਿ ਜਿਵੇਂ ਇਸ ਦੇ ਅੰਦਰ ਕੋਈ ਰਾਜ਼ ਛੁਪਿਆ ਹੋਇਆ ਹੈ। ਹੋਟਲ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ ਹੋਟਲ ਵਿੱਚ ਸ਼ੋਰ-ਸ਼ਰਾਬਾ ਹੋਣ ਲੱਗਿਆ। ਤਿੰਨ ਸ਼ਰਾਬੀ ਰੌਲਾ ਪਾ ਰਹੇ ਸੀ। ਉਹ ਤਿੰਨ ਆਦਮੀ ਵੇਟਰਾਂ ਨਾਲ ਬੁਰਾ ਸਲੂਕ ਕਰ ਰਹੇ ਸੀ। ਉਹਨਾਂ ਨੇ ਬਹੁਤ ਸ਼ਰਾਬ ਪੀ ਰੱਖੀ ਸੀ। ਉਹਨਾਂ ਨੂੰ ਕੋਈ ਸੁੱਧ-ਬੁੱਧ ਵੀ ਨਹੀਂ ਸੀ। ਉਹ ਬਹੁਤ ਗੰਦੀਆਂ ਗਾਲ੍ਹਾਂ ਕੱਢ ਰਹੇ ਸੀ। ਉਹਨਾਂ ਦੇ ਵਿੱਚੋਂ ਇੱਕ ਨੇ ਤਾਂ ਟੇਬਲ ਵੀ ਤੋੜ ਦਿੱਤਾ ਸੀ। ਹੋਟਲ ਦੇ ਮੈਨੇਜਰ ਨੇ ਉਹਨਾਂ ਤਿੰਨ ਸ਼ਰਾਬੀਆਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਮਝਣ ਲਈ ਤਿਆਰ ਹੀ ਨਹੀਂ ਸੀ, ਕਿਉਂਕਿ ਉਹਨਾਂ ਨੇ ਸ਼ਰਾਬ ਹੀ ਇੰਨੀ ਪੀ ਰੱਖੀ ਸੀ, ਉਹਨਾਂ ਨੂੰ ਕੋਈ ਸੁਰਤ ਹੀ ਨਹੀਂ ਸੀ। ਫਿਰ ਕਮਲ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ 'ਤੇ ਕੋਈ ਅਸਰ ਨਹੀਂ ਹੋਇਆ। ਇੱਕ ਨੇ ਤਾਂ ਕਮਲ ਦੇ ਮੂੰਹ 'ਤੇ ਪਾਣੀ ਸੁੱਟ ਦਿੱਤਾ ਤੇ ਗੁੱਸੇ ਵਿੱਚ ਆ ਕੇ ਆਦਮੀ ਨੇ ਕਿਹਾ, ਤੈਨੂੰ ਪਤਾ ਨਹੀਂ ਅਸੀਂ ਕੌਣ ਹਾਂ? ਕਮਲ ਨੇ ਨਿਮਰਤਾ ਨਾਲ ਕਿਹਾ, ਸਰ, ਤੁਸੀਂ ਸ਼ਾਂਤ ਹੋ ਜਾਓ, ਇੱਥੇ ਹੋਰ ਵੀ ਗਾਹਕ ਬੈਠੇ ਹੋਏ ਹਨ। ਕਮਲ ਦੇ ਮੂੰਹੋਂ ਇਹ ਸੁਣ ਕੇ ਉਹ ਤਿੰਨ ਆਦਮੀਆਂ ਨੂੰ ਹੋਰ ਵੀ ਗੁੱਸਾ ਆ ਜਾਂਦਾ ਹੈ ਤੇ ਉਹ ਉੱਚੀ-ਉੱਚੀ ਗਾਲ੍ਹਾਂ ਕੱਢਣ ਲੱਗ ਜਾਂਦੇ ਹਨ। ਫਿਰ ਅਚਾਨਕ ਹੋਟਲ ਵਿੱਚ ਪੁਲਿਸ ਆ ਜਾਂਦੀ ਹੈ। ਪੁਲਿਸ ਦੇ ਆਉਣ ਨਾਲ ਇਸ ਕਹਾਣੀ ਵਿੱਚ ਇੱਕ ਨਵਾਂ ਮੋੜ ਆਉਂਦਾ ਹੈ। ਪੁਲਿਸ ਨੇ ਉਹਨਾਂ ਤਿੰਨ ਸ਼ਰਾਬੀਆਂ ਨੂੰ ਕੁਝ ਨਹੀਂ ਕਿਹਾ, ਬਲਕਿ ਸਿੱਧੇ ਕਮਲ ਨੂੰ ਫੜ ਲਿਆ। ਸਰ, ਮੈਂ ਤਾਂ ਕੁਝ ਕੀਤਾ ਹੀ ਨਹੀਂ, ਕਮਲ ਨੇ ਕਿਹਾ। ਬਕਵਾਸ ਨਾ ਕਰ, ਸਾਨੂੰ ਰਿਪੋਰਟ ਮਿਲੀ ਹੈ ਕਿ ਤੂੰ ਇਹਨਾਂ ਨਾਲ ਮਾਰ-ਕੁੱਟ ਕੀਤੀ ਹੈ, ਇੰਸਪੈਕਟਰ ਨੇ ਉੱਚੀ ਆਵਾਜ਼ ਵਿੱਚ ਕਿਹਾ। ਇਹ ਸੁਣ ਕੇ ਕਮਲ ਹੈਰਾਨ ਰਹਿ ਗਿਆ, ਪਰ ਉਹ ਤਿੰਨ ਸ਼ਰਾਬੀ ਪੁਲਿਸ ਦੇ ਸਾਹਮਣੇ ਮੁਸਕਰਾ ਰਹੇ ਸੀ। ਕਮਲ ਨਿਰਦੋਸ਼ ਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਿਆ ਤੇ ਪੁਲਿਸ ਕਮਲ ਨੂੰ ਘਸੀਟ ਕੇ ਜੀਪ ਵਿੱਚ ਸੁੱਟ ਲੈਂਦੀ ਹੈ। ਪੁਲਿਸ ਸਟੇਸ਼ਨ ਵਿੱਚ ਕਮਲ ਨੂੰ ਬਹੁਤ ਕੁੱਟਿਆ ਜਾਂਦਾ ਹੈ। ਇੰਸਪੈਕਟਰ ਉਸ ਨੂੰ ਕਹਿੰਦਾ ਹੈ, ਬੋਲ ਤੂੰ ਉਸ ਨੂੰ ਕਿਉਂ ਕੁੱਟਿਆ? ਕਮਲ ਆਖਦਾ ਹੈ, ਸਰ, ਮੈਂ ਕੁਝ ਨਹੀਂ ਕੀਤਾ। ਫਿਰ ਇੰਸਪੈਕਟਰ ਗੁੱਸੇ ਵਿੱਚ ਕਹਿੰਦਾ ਹੈ, ਝੂਠ ਬੋਲਦਾ ਏਂ, ਗਰੀਬ ਹੋ ਕੇ ਤੇਰੇ 'ਚ ਇੰਨੀ ਆਕੜ। ਪੁਲਿਸ ਵਾਲੇ ਕਮਲ ਦੀਆਂ ਜੇਬਾਂ ਫਰੋਲਣ ਲੱਗ ਜਾਂਦੇ ਹਨ। ਕਮਲ ਦੀ ਜੇਬ ਵਿੱਚੋਂ ਇੱਕ ਪੰਜਾਹ ਰੁਪਏ ਦਾ ਨੋਟ ਮਿਲਦਾ ਹੈ ਤੇ ਇੱਕ ਪੁਰਾਣੀ ਫੋਟੋ। ਉਹ ਫੋਟੋ ਇੱਕ ਛੋਟੇ ਬੱਚੇ ਤੇ ਮਾਂ ਦੀ ਸੀ। ਇੰਸਪੈਕਟਰ ਨੇ ਫੋਟੋ ਦੇਖ ਕੇ ਪੁੱਛਿਆ, ਇਹ ਕੌਣ? ਕਮਲ ਨੇ ਉਸ ਫੋਟੋ ਨੂੰ ਆਪਣੀ ਮੁੱਠੀ ਵਿੱਚ ਦਬਾ ਲਿਆ, ਪਰ ਕੁਝ ਨਹੀਂ ਬੋਲਿਆ। ਇੰਸਪੈਕਟਰ ਨੂੰ ਇਹ ਦੇਖ ਕੇ ਬਹੁਤ ਗੁੱਸਾ ਆ ਗਿਆ। ਪੁਲਿਸ ਵਾਲਿਆਂ ਨੇ ਕਿਹਾ ਕਿ ਤੂੰ ਸੱਚ ਬੋਲ, ਨਹੀਂ ਤੇਰੀ ਹਾਲਤ ਬਹੁਤ ਬੁਰੀ ਹੋ ਜਾਵੇਗੀ।" ਕਮਲ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਕਹਿੰਦਾ, "ਸਰ, ਮੈਂ ਕੁਝ ਨਹੀਂ ਕੀਤਾ, ਮੈਂ ਹੋਟਲ ਵਿੱਚ ਸਿਰਫ਼ ਕੰਮ ਕਰਦਾ ਹਾਂ।" ਪੁਲਿਸ ਵਾਲੇ ਸੱਚਾਈ ਤੋਂ ਅਣਜਾਣ ਸੀ। ਉਹ ਕਮਲ 'ਤੇ ਹੱਸ ਰਹੇ ਸੀ, ਨਾਲੇ ਕਮਲ ਨੂੰ ਕਹਿ ਰਹੇ ਸੀ ਕਿ ਤੂੰ ਗਰੀਬ ਹੈ, ਗਰੀਬ ਬਣ ਕੇ ਰਹਿ, ਜ਼ਿਆਦਾ ਅਮੀਰ ਬਣਨ ਦੀ ਲੋੜ ਨਹੀਂ। ਪਰ ਪੁਲਿਸ ਵਾਲਿਆਂ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਨੂੰ ਉਹ ਗਰੀਬ ਸਮਝ ਕੇ ਮਾਰ ਰਹੇ ਹਨ, ਉਹ ਅਸਲ ਵਿੱਚ ਉਸ ਸ਼ਹਿਰ ਦੇ ਸਭ ਤੋਂ ਅਮੀਰ ਬਿਜ਼ਨਸਮੈਨ ਦਾ ਇਕਲੌਤਾ ਮੁੰਡਾ ਸੀ। ਰਾਤ ਦੇ ਬਾਰਾਂ ਵੱਜ ਗਏ ਸੀ, ਪਰ ਪੁਲਿਸ ਸਟੇਸ਼ਨ ਵਿੱਚ ਉਹੀ ਸ਼ੋਰ-ਸ਼ਰਾਬਾ। ਕਮਲ, ਜਿਸ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਸੀ, ਉਹ ਠੰਡੇ ਫਰਸ਼ 'ਤੇ ਬੈਠਾ ਸੀ। ਕੱਪੜੇ ਉਸ ਦੇ ਫਟੇ ਸੀ ਤੇ ਉਸ ਦੇ ਸਰੀਰ 'ਤੇ ਮਾਰ-ਕੁੱਟ ਦੇ ਨਿਸ਼ਾਨ ਸੀ। ਕਮਲ ਦੀਆਂ ਅੱਖਾਂ ਵਿੱਚ ਹੁਣ ਇੱਕ ਅਜੀਬ ਜਿਹਾ ਆਤਮ-ਵਿਸ਼ਵਾਸ ਸੀ। ਸ਼ਹਿਰ ਦੇ ਮਸ਼ਹੂਰ ਬਿਜ਼ਨਸਮੈਨ ਰਾਜਿੰਦਰ ਰਾਠੌਰ ਆਪਣੇ ਘਰ ਵਿੱਚ ਬੈਠੇ ਹੋਏ ਸੀ। ਉਹ ਇਸ ਸ਼ਹਿਰ ਦੇ ਨਹੀਂ, ਬਲਕਿ ਬਹੁਤ ਸਾਰੇ ਸ਼ਹਿਰਾਂ ਦੀਆਂ ਕੰਪਨੀਆਂ ਦੇ ਮਾਲਕ ਸੀ। ਹੁਣ ਰਾਜਿੰਦਰ ਰਾਠੌਰ ਦੇ ਫੋਨ 'ਤੇ ਘੰਟੀ ਵੱਜਦੀ ਹੈ। "ਹੈਲੋ ਸਰ, ਹੋਟਲ ਦੇ ਵੇਟਰ ਕਮਲ ਨੂੰ ਪੁਲਿਸ ਚੱਕ ਕੇ ਲੈ ਗਈ।" ਹੌਲੀ ਜਿਹੀ ਆਵਾਜ਼ ਵਿੱਚ ਹੋਟਲ ਦੇ ਮੈਨੇਜਰ ਨੇ ਕਿਹਾ। ਰਾਠੌਰ ਨੇ ਕਿਹਾ, "ਕਮਲ ਨੂੰ?" ਮੈਨੇਜਰ ਨੇ ਕਿਹਾ, "ਸਰ, ਹਾਂ, ਪੁਲਿਸ ਨੇ ਕਮਲ ਨੂੰ ਬਿਨਾਂ ਕਿਸੇ ਕਸੂਰ ਤੋਂ ਫੜ ਲਿਆ।" ਰਾਠੌਰ ਦੀਆਂ ਅੱਖਾਂ ਵਿੱਚ ਹੁਣ ਗੁੱਸਾ ਸਾਫ਼ ਨਜ਼ਰ ਆ ਰਿਹਾ ਸੀ। ਉਸਨੇ ਆਪਣੇ ਸਿਕਿਉਰਿਟੀ ਗਾਰਡ ਨੂੰ ਗੱਡੀ ਕੱਢਣ ਲਈ ਕਿਹਾ। ਡਰਾਈਵਰ ਨੂੰ ਕਿਹਾ ਕਿ ਹੁਣ ਇਸੇ ਵਕਤ ਮੈਨੂੰ ਪੁਲਿਸ ਸਟੇਸ਼ਨ ਲੈ ਕੇ ਜਾਓ। ਪੁਲਿਸ ਸਟੇਸ਼ਨ ਵਿੱਚ ਕਮਲ ਨਾਲ ਬਦਸਲੂਕੀ ਅਜੇ ਵੀ ਹੋ ਰਹੀ ਸੀ। ਉਸ ਨੂੰ ਮਾਰ-ਕੁੱਟ ਹੋ ਰਹੀ ਸੀ। ਇੰਸਪੈਕਟਰ ਕਮਲ ਨੂੰ ਬਾਰ-ਬਾਰ ਉਹੀ ਕੁਐਸਚਨ ਪੁੱਛ ਰਿਹਾ ਸੀ ਕਿ ਤੂੰ ਮਾਰ-ਕੁੱਟ ਕਿਉਂ ਕੀਤੀ, ਤੇ ਕਮਲ ਦਾ ਜਵਾਬ ਹੁਣ ਵੀ ਉਹੀ ਸੀ, "ਸਰ, ਮੈਂ ਕੁਝ ਨਹੀਂ ਕੀਤਾ।" ਫਿਰ ਅਚਾਨਕ ਪੁਲਿਸ ਸਟੇਸ਼ਨ ਦੇ ਗੇਟ 'ਤੇ ਹਾਰਨ ਦੀ ਆਵਾਜ਼ ਆਈ। ਪੁਲਿਸ ਸਟੇਸ਼ਨ ਦੇ ਗੇਟ ਵਿੱਚ ਬਹੁਤ ਸਾਰੀਆਂ ਕਾਰਾਂ ਆ ਕੇ ਰੁਕ ਗਈਆਂ। ਇੱਕ ਕਾਰ 'ਤੇ ਨਾਮ ਲਿਖਿਆ ਸੀ, Rathore group of industries. Police ਵਾਲੇ ਦੇਖ ਕੇ ਹੈਰਾਨ ਰਹਿ ਗਏ ਕਿ ਇਹ ਕਾਰਾਂ ਇੱਥੇ ਕਿਉਂ ਆਈਆਂ ਨੇ। ਫਿਰ ਰਾਜਿੰਦਰ ਰਾਠੌਰ ਪੁਲਿਸ ਸਟੇਸ਼ਨ ਦੇ ਅੰਦਰ ਆਏ। ਰਾਜਿੰਦਰ ਰਾਠੌਰ ਦੇ ਨਾਲ ਉਸਦੇ ਬਾਡੀਗਾਰਡ ਵੀ ਉਸਦੇ ਨਾਲ ਸੀ। ਰਾਜਿੰਦਰ ਰਾਠੌਰ ਨੂੰ ਦੇਖ ਕੇ ਪੁਲਿਸ ਸਟੇਸ਼ਨ ਵਿੱਚ ਅਚਾਨਕ ਸ਼ਾਂਤੀ ਫੈਲ ਗਈ। ਇੰਸਪੈਕਟਰ ਰਾਠੌਰ ਨੂੰ ਦੇਖ ਕੇ ਚੌਂਕ ਗਿਆ ਤੇ ਇੰਸਪੈਕਟਰ ਨੇ ਹੈਰਾਨ ਹੋ ਕੇ ਪੁੱਛਿਆ, "ਸਰ, ਤੁਸੀਂ ਇੱਥੇ ਕਿਵੇਂ?" ਰਾਠੌਰ ਨੇ ਗੁੱਸੇ ਵਿੱਚ ਕਿਹਾ, "ਮੇਰਾ ਮੁੰਡਾ ਕਿੱਥੇ ਹੈ?" ਪੁਲਿਸ ਵਾਲੇ ਸੁੰਨ ਹੋ ਗਏ। ਇੰਸਪੈਕਟਰ ਨੇ ਹੌਲੀ ਜਿਹੀ ਆਵਾਜ਼ 'ਚ ਕਿਹਾ, "ਸਰ, ਤੁਹਾਡਾ ਮੁੰਡਾ?" ਰਾਠੌਰ ਨੇ ਕਿਹਾ, "ਕਮਲ ਰਾਠੌਰ।" ਹੁਣ ਇੰਸਪੈਕਟਰ ਦੇ ਹੋਸ਼ ਉੱਡ ਗਏ। "ਜਿਸ ਨੂੰ ਤੁਸੀਂ ਗਰੀਬ ਸਮਝ ਰਹੇ ਸੀ, ਉਹ ਮੇਰਾ ਮੁੰਡਾ ਹੈ।" ਇਹ ਸੁਣ ਕੇ ਸਾਰੇ ਪੁਲਿਸ ਵਾਲੇ ਕੰਬਣ ਲੱਗ ਗਏ। "ਸਰ, ਸਾਨੂੰ ਨਹੀਂ ਪਤਾ ਸੀ ਕਿ ਉਹ ਤੁਹਾਡਾ ਮੁੰਡਾ ਹੈ। ਸਰ, ਸਾਨੂੰ ਮਾਫ਼ ਕਰ ਦਿਓ।" ਰਾਠੌਰ ਨੇ ਗੁੱਸੇ ਵਿੱਚ ਕਿਹਾ, "ਬਿਨਾਂ ਕਿਸੇ ਕਸੂਰ ਤੇ ਤੂੰ ਮੇਰੇ ਮੁੰਡੇ ਨੂੰ ਫੜਿਆ ਕਿਵੇਂ ਤੇ ਉਸ ਨਾਲ ਮਾਰ-ਕੁੱਟ ਕਿਉਂ ਕੀਤੀ? ਤੇਰੀ ਇੰਨੀ ਹਿੰਮਤ?" ਇੰਸਪੈਕਟਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਰ, ਮੈਨੂੰ ਲੱਗਿਆ ਕਿ ਉਹ ਇੱਕ ਸਿਰਫ਼ ਮਾਮੂਲੀ ਜਿਹਾ ਵੇਟਰ ਹੈ।" ਰਾਠੌਰ ਨੇ ਕਿਹਾ, "ਵੇਟਰ ਇਨਸਾਨ ਨਹੀਂ ਹੁੰਦੇ? ਜੇ ਉਹ ਗਰੀਬ ਹੈ ਤਾਂ ਤੁਸੀਂ ਉਸ ਨਾਲ ਏਦਾਂ ਦਾ ਸਲੂਕ ਕਰੋਗੇ?" ਪੁਲਿਸ ਵਾਲੇ ਰਾਠੌਰ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੇ ਤੇ ਕਹਿਣ ਲੱਗੇ, "ਸਰ, ਸਾਨੂੰ ਮਾਫ਼ ਕਰ ਦਿਓ।" ਰਾਜਿੰਦਰ ਰਾਠੌਰ ਨੇ ਆਪਣੇ ਮੁੰਡੇ ਕਮਲ ਰਾਠੌਰ ਨੂੰ ਦੇਖਿਆ ਕਿ ਕਿਵੇਂ ਉਸ ਦੇ ਸਰੀਰ 'ਤੇ ਮਾਰ-ਕੁੱਟ ਦੇ ਨਿਸ਼ਾਨ ਹਨ ਤੇ ਉਸ ਦੇ ਕੱਪੜੇ ਫਟੇ ਹੋਏ ਹਨ, ਤਾਂ ਉਹ ਭੱਜ ਕੇ ਆਪਣੇ ਮੁੰਡੇ ਕੋਲ ਗਿਆ ਤੇ ਉਸ ਨੂੰ ਜੱਫੀ ਪਾ ਲਈ। ਰਾਠੌਰ ਨੇ ਕਿਹਾ ਕਿ ਪੁੱਤਰ, ਤੈਨੂੰ ਬਹੁਤ ਦਰਦ ਹੋ ਰਿਹਾ ਹੈ ਨਾ? ਕਮਲ ਦੀਆਂ ਅੱਖਾਂ ਵਿੱਚ ਹੰਝੂ ਸੀ। ਕਮਲ ਨੇ ਕਿਹਾ ਕਿ ਮੈਨੂੰ ਮੇਰੇ ਲਈ ਦਰਦ ਨਹੀਂ ਹੋ ਰਿਹਾ, ਬਲਕਿ ਉਹਨਾਂ ਗਰੀਬ ਨਿਰਦੋਸ਼ਾਂ ਲਈ ਦਰਦ ਹੋ ਰਿਹਾ ਹੈ ਜਿਨ੍ਹਾਂ ਨਾਲ ਹਰ ਰੋਜ਼ ਏਦਾਂ ਦਾ ਸਲੂਕ ਕੀਤਾ ਜਾਂਦਾ ਹੈ। ਰਾਜਿੰਦਰ ਰਾਠੌਰ ਨੇ ਗੁੱਸੇ ਵਿੱਚ ਪੁਲਿਸ ਵਾਲਿਆਂ ਨੂੰ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਕਿਸੇ ਵੀ ਗਰੀਬ ਨਾਲ ਏਦਾਂ ਦਾ ਸਲੂਕ ਨਹੀਂ ਕਰੋਗੇ ਅਤੇ ਤੁਹਾਡੇ ਸਾਰਿਆਂ ਖਿਲਾਫ਼ ਕਾਨੂੰਨੀ ਕਾਰਵਾਈ ਹੋਵੇਗੀ। ਪੁਲਿਸ ਵਾਲਿਆਂ ਦੇ ਚਿਹਰੇ 'ਤੇ ਪਸੀਨੇ ਆਉਣ ਲੱਗ ਗਏ। ਉਹ ਹਲੇ ਵੀ ਮਿੰਨਤਾਂ ਕੱਢ ਰਹੇ ਸੀ, ਪਰ ਹੁਣ ਉਹਨਾਂ ਨੂੰ ਸੁਣਨ ਵਾਲਾ ਕੋਈ ਨਹੀਂ ਸੀ। ਕਮਲ ਨੇ ਆਪਣੇ ਪਿਤਾ ਨੂੰ ਦੇਖਿਆ ਤੇ ਕਿਹਾ, "ਜੇਕਰ ਮੈਂ ਤੁਹਾਡਾ ਮੁੰਡਾ ਨਾ ਹੁੰਦਾ, ਮੇਰਾ ਨਾਮ ਕਮਲ ਰਾਠੌਰ ਨਾ ਹੁੰਦਾ, ਤਾਂ ਫਿਰ ਵੀ ਮੈਨੂੰ ਇਨਸਾਫ਼ ਮਿਲਦਾ?" ਇਹ ਸੁਣ ਕੇ ਰਾਜਿੰਦਰ ਨੂੰ ਬਹੁਤ ਬੁਰਾ ਲੱਗਿਆ। ਉਹ ਚੁੱਪ ਰਹੇ। ਕਮਲ ਬੋਲਦਾ ਹੈ ਕਿ ਪਿਤਾ ਜੀ, ਜਦੋਂ ਮੈਂ ਹੋਟਲ ਵਿੱਚ ਕੰਮ ਕਰ ਰਿਹਾ ਸੀ ਤਾਂ ਮੈਂ ਉੱਥੇ ਬਹੁਤ ਸਾਰੇ ਗਰੀਬਾਂ 'ਤੇ ਪੁਲਿਸ ਦਾ ਅੱਤਿਆਚਾਰ ਹੁੰਦਾ ਦੇਖਿਆ। ਜੇ ਕੋਈ ਮਦਦ ਮੰਗਣ ਵਾਸਤੇ ਆਉਂਦਾ ਤਾਂ ਪੁਲਿਸ ਉਹਨਾਂ ਤੋਂ ਰੁਪਈਏ ਮੰਗਦੀ ਸੀ। ਜੇਕਰ ਪੁਲਿਸ ਵਾਲਿਆਂ ਦਾ ਕੋਈ ਵਿਰੋਧ ਕਰਦਾ ਤਾਂ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾ ਦਿੱਤਾ ਜਾਂਦਾ ਸੀ। ਕਮਲ ਨੇ ਲੰਬਾ ਸਾਹ ਲਿਆ ਤੇ ਕਿਹਾ, "ਇਹਨਾਂ ਦੇ ਵਿਰੁੱਧ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ।" ਇਹ ਸੁਣ ਕੇ ਇੰਸਪੈਕਟਰ ਕਮਲ ਦੇ ਪੈਰਾਂ ਵਿੱਚ ਡਿੱਗ ਪਿਆ, "ਬੇਟਾ, ਮੈਨੂੰ ਮਾਫ਼ ਕਰ ਦਿਓ। ਸਾਨੂੰ ਨਹੀਂ ਪਤਾ ਸੀ ਤੁਸੀਂ ਕੌਣ ਹੋ। ਜੇ ਤੁਸੀਂ ਸਾਡੇ ਵਿਰੁੱਧ ਕਾਰਵਾਈ ਕਰ ਦਿੱਤੀ ਤਾਂ ਸਾਡੀ ਨੌਕਰੀ ਚਲੀ ਜਾਵੇਗੀ ਤੇ ਸਾਡਾ ਪਰਿਵਾਰ ਰੁਲ ਜਾਵੇਗਾ।" ਕਮਲ ਨੇ ਗੁੱਸੇ ਵਿੱਚ ਕਿਹਾ, "ਜਦੋਂ ਤੁਸੀਂ ਮੈਨੂੰ ਕੁੱਟਿਆ, ਤੁਸੀਂ ਨਹੀਂ ਸੋਚਿਆ ਕਿ ਮੇਰਾ ਵੀ ਇੱਕ ਪਰਿਵਾਰ ਹੈ ਤੇ ਮੇਰੇ ਪਰਿਵਾਰ ਵਾਲਿਆਂ 'ਤੇ ਕੀ ਅਸਰ ਹੋਵੇਗਾ? ਜਦੋਂ ਤੁਸੀਂ ਗਰੀਬਾਂ ਤੋਂ ਰਿਸ਼ਵਤ ਮੰਗਦੇ ਸੀ, ਉਦੋਂ ਤੁਹਾਨੂੰ ਉਹਨਾਂ ਦੀ ਗਰੀਬੀ 'ਤੇ ਤਰਸ ਨਹੀਂ ਆਇਆ?" ਇੰਸਪੈਕਟਰ ਨੇ ਸਿਰ ਨੀਵਾਂ ਕਰ ਲਿਆ। ਹੁਣ ਪੱਤਰਕਾਰ ਵੀ ਪੁਲਿਸ ਸਟੇਸ਼ਨ ਦੇ ਬਾਹਰ ਇਕੱਠੇ ਹੋ ਗਏ ਸੀ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਕਮਲ ਰਾਠੌਰ ਕੀ ਫੈਸਲਾ ਲਵੇਗਾ। ਕਮਲ ਨੇ ਆਪਣੇ ਪਿਤਾ ਨੂੰ ਕਿਹਾ, "ਮੈਂ ਇਸ ਸ਼ਹਿਰ ਵਿੱਚ ਕੁਝ ਬਦਲਾਅ ਲਿਆਉਣਾ ਚਾਹੁੰਦਾ ਹਾਂ। ਮੈਂ ਗਰੀਬਾਂ ਦੀ ਆਵਾਜ਼ ਬਣਨਾ ਚਾਹੁੰਦਾ ਹਾਂ।" ਰਾਜਿੰਦਰ ਰਾਠੌਰ ਹੈਰਾਨ ਹੋ ਗਏ ਤੇ ਪੁੱਛਣ ਲੱਗੇ, "ਬੇਟਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?" ਕਮਲ ਨੇ ਕਿਹਾ ਕਿ ਮੈਂ ਇਸ ਸਿਸਟਮ ਨੂੰ ਸੁਧਾਰਨਾ ਚਾਹੁੰਦਾ ਹਾਂ। ਗਰੀਬਾਂ ਦੇ ਲਈ ਇੱਕ ਹੈਲਪਲਾਈਨ ਬਣਾਉਣਾ ਚਾਹੁੰਦਾ ਹਾਂ, ਤਾਂ ਜੋ ਕੋਈ ਵੀ ਗਰੀਬ ਪੁਲਿਸ ਦੇ ਸ਼ੋਸ਼ਣ ਦਾ ਸ਼ਿਕਾਰ ਨਾ ਹੋਵੇ। ਨਾਲੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਨਿਆਂ ਦਿਵਾਊਂਗਾ ਜੋ ਪੁਲਿਸ ਦੀਆਂ ਗਲਤੀਆਂ ਕਰਕੇ ਜੇਲ੍ਹ ਵਿੱਚ ਹਨ। ਰਾਜਿੰਦਰ ਰਾਠੌਰ ਨੂੰ ਆਪਣੇ ਮੁੰਡੇ ਦੀ ਸੋਚ 'ਤੇ ਮਾਣ ਮਹਿਸੂਸ ਹੋਇਆ। ਰਾਠੌਰ ਨੇ ਆਪਣੇ ਵਕੀਲਾਂ ਨੂੰ ਫੋਨ ਕੀਤਾ ਤੇ ਇੰਸਪੈਕਟਰ ਤੇ ਪੁਲਿਸ ਵਾਲਿਆਂ 'ਤੇ ਸਖ਼ਤ ਕਾਰਵਾਈ ਕਰਨ ਲਈ ਕਿਹਾ। ਜਲਦ ਹੀ ਇਹਨਾਂ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਨੌਕਰੀ ਤੋਂ ਸਸਪੈਂਡ ਕੀਤਾ ਗਿਆ। ਹੁਣ ਕਮਲ ਨੇ ਇਹ ਸੋਚ ਲਿਆ ਸੀ ਕਿ ਉਹ ਗਰੀਬਾਂ ਨੂੰ ਨਿਆਂ ਜ਼ਰੂਰ ਦਿਵਾਵੇਗਾ। ਤਾਂ ਦੋਸਤੋ, ਕਮਲ ਆਪਣੇ ਰਾਸਤੇ 'ਚ ਤੁਰ ਪਿਆ ਤੇ ਗਰੀਬਾਂ ਨੂੰ ਨਿਆਂ ਦਿਵਾਉਣ ਲੱਗਿਆ। ਤਾਂ ਦੋਸਤੋ, ਇੱਕ ਝੂਠੇ ਕੇਸ ਵਿੱਚ ਫਸਾਏ ਗਏ ਵੇਟਰ ਦੀ ਕਹਾਣੀ ਇੱਕ ਨਵੀਂ ਕ੍ਰਾਂਤੀ ਦੀ ਸ਼ੁਰੂਆਤ ਬਣ ਗਈ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ।